ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆ ਗਏ ਹਾਂ। ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਅੱਧੀ ਗੱਲ੍ਹ ਅੱਧਾ ਕੰਨ, ਨੋਕ ਤੋਂ ਇੱਕ ਜਗ੍ਹਾ ਤੇ ਵਲ ਇਕੱਠੇ ਕਰਕੇ ਲਾ ਦੇਣਾ ਹੈ। ਦੂਜਾ ਲੜ ਪਿੱਛੋਂ ਪਿੰਚ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਲੜਾਂ ਨੂੰ ਥੱਲੇ ਤੱਕ ਖੋਲ੍ਹ ਕੇ, ਨੋਕ ਤੇ ਵਲ ਇਕੱਠੇ ਕਰਕੇ ਵਲਾਂ ਨੂੰ ਖੋਲ੍ਹ ਕੇ ਲਾ ਦੇਣਾ ਆ। ਵਲਾਂ ਨੂੰ ਪਿੱਛੇ ਤੱਕ ਖੋਲ੍ਹ ਕੇ ਲਾ ਦੇਣਾ ਹੈ। ਤੀਜਾ ਲੜ ਪਿੱਛੋਂ ਪਿੰਚ ਕਰਕੇ ਪੱਗ ਪਿੰਨ ਨਾਲ ਉੱਤੇ ਉੱਤੇ ਵਲ ਪਾ ਲੈਣੇ ਆ। ਵਲ ਪਾ ਕੇ ਤੀਜਾ ਲੜ ਪਿੱਛੋਂ ਪਿੰਚ ਕੱਢ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਲੜਾਂ ਨੂੰ ਥੱਲੇ ਤੱਕ ਖੋਲ੍ਹ ਕੇ ਨੋਕ ਤੇ ਵਲ ਇਕੱਠੇ ਕਰਕੇ ਨੋਕ ਤੋਂ ਵਲ ਇਕੱਠੇ ਕਰਕੇ ਵਲਾਂ ਨੂੰ ਖੋਲ੍ਹ ਕੇ ਆਖਰੀ ਤੱਕ ਖੋਲ੍ਹ ਕੇ ਵਲਾਂ ਨੂੰ ਆਖਰੀ ਤੱਕ ਖੋਲ੍ਹ ਕੇ ਪੱਗ ਪਿੰਨ ਨਾਲ ਵਲ ਪਾ ਕੇ ਪੱਗ ਪਿੰਨ ਨਾਲ ਵਲ ਪਾ ਕੇ ਆਖਰੀ ਤੱਕ ਚੌਥਾ ਲੜ ਪਿੱਛੋਂ ਪਿੰਚ ਕਰਕੇ, ਚੌਥਾ ਲੜ ਪਿੱਛੋਂ ਪਿੰਚ ਕਰਕੇ ਖੋਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਲੜਾਂ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਵਲਾਂ ਨੂੰ ਚੰਗੀ ਤਰ੍ਹਾਂ ਨਾਲ ਖੋਲ੍ਹ ਕੇ ਨੋਕ ਤੋਂ ਵਲ ਇਕੱਠੇ ਕਰਕੇ ਵਲਾਂ ਨੂੰ ਆਖਰੀ ਤੱਕ ਖੋਲ੍ਹ ਕੇ ਚੰਗੀ ਤਰ੍ਹਾਂ ਲਗਾ ਦੇਣਾ ਹੈ। ਫਿਰ ਪੱਗ ਪਿੰਨ ਨਾਲ ਵਲ ਪਾ ਲੈਣੇ ਆ। ਵਲ ਪੈਣ ਨਾਲ ਪੱਗ ਪਿੰਨ ਨਾਲ ਵਲ ਪਾ ਕੇ ਪੰਜਵਾਂ ਲੜ ਪਿੱਛੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਲੜਾਂ ਨੂੰ ਇੱਕ ਸਾਰ ਕਰਕੇ ਥੱਲੇ ਤੱਕ ਖੋਲ੍ਹ ਲੈਣਾ ਆ। ਨੋਕ ਤੋਂ ਵਲ ਇਕੱਠੇ ਕਰਕੇ ਵਲ ਇਕੱਠੇ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਪਿੱਛੇ ਤੱਕ ਖੋਲ੍ਹ ਕੇ ਲਗਾ ਦੇਣਾ ਹੈ।
ਪੱਗ ਪਿੰਨ ਦੀ ਮਦਦ ਨਾਲ ਵਲ ਪਾ ਕੇ, ਚੰਗੀ ਤਰ੍ਹਾਂ ਵਲ ਪਾ ਕੇ ਛੇਵਾਂ ਲੜ ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਰੱਖ ਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਲੜ ਥੱਲੇ ਤੱਕ ਚੰਗੀ ਤਰ੍ਹਾਂ ਖੋਲ੍ਹ ਕੇ ਲੜ ਨੂੰ ਸਾਫ਼ ਕਰਕੇ ਨੋਕ ਤੋਂ ਸਾਫ਼ ਕਰਕੇ ਲਗਾ ਦੇਣਾ ਹੈ। ਨੋਕ ਤੋਂ ਲੜ ਸਾਫ਼ ਕਰਕੇ ਲਗਾ ਦੇਣਾ ਹੈ। ਨੋਕ ਤੋਂ ਲੜ ਸਾਫ਼ ਕਰਕੇ ਲਗਾ ਦੇਣਾ ਹੈ। ਪੱਗ ਪਿੰਨ ਨਾਲ ਵਲ ਪਾ ਕੇ ਬਾਜ ਨਾਲ ਵਲਾਂ ਨੂੰ ਸੈੱਟ ਕਰਕੇ ਬਾਜ ਨਾਲ ਵਾਲ ਅੰਦਰ ਕਰਕੇ ਪੱਗ ਪਿੰਨ ਦੀ ਮਦਦ ਨਾਲ ਵਲ ਪਾ ਲੈਣੇ ਆ। ਵਲ ਪਾ ਕੇ ਪੱਗ ਪਿੰਨ ਦੀ ਮਦਦ ਨਾਲ ਵਲ ਪਾ ਕੇ ਉੱਤੋਂ ਸਫਾਈ ਕਰਕੇ ਆਖਰੀ ਲੜ ਦੇ ਵਲ ਥੱਲੇ ਨੂੰ ਕਰਕੇ ਆਖਰੀ ਲੜ ਵਿੱਚ ਵੱਟ ਪਾ ਕੇ ਆਖਰੀ ਲੜ ਵਿੱਚ ਵੱਟ ਪਾ ਕੇ ਚੰਗੀ ਤਰ੍ਹਾਂ ਪੱਗ ਪਿੰਨ ਨਾਲ ਵੱਟ ਪਾ ਕੇ ਨੋਕ ਤੋਂ ਇਕੱਠਾ ਕਰਕੇ ਸਿੱਧਾ ਹੀ ਲੜ ਲਗਾ ਦੇਣਾ ਹੈ। ਪੱਗ ਪਿੰਨ ਨਾਲ ਵੱਟ ਪਾ, ਆਖਰੀ ਲੜ 'ਚ ਵੱਟ ਪਾ ਕੇ ਲੜ ਉੱਤੋਂ ਸਾਫ਼ ਕਰਕੇ ਹੁਣ ਸਾਰੇ ਲੜਾਂ ਦੇ ਵਲ ਇਕੱਠੇ ਇਕੱਠੇ ਕੀਤੇ ਹੋਏ ਵਲ ਪਾ ਕੇ
ਹਾਂ, ਆਉਣਾ ਆ।
ਵਲ ਪਾ ਕੇ ਉੱਤੋਂ ਸਿਰ ਢੱਕ ਕੇ ਉੱਤੋਂ ਸਿਰ ਢੱਕ ਕੇ ਆਖਰੀ ਲੜ ਪਿੱਛੋਂ ਲੁੱਪੀ ਵਾਲਾ ਲੜ ਲਗਾ ਕੇ। ਵਾਹਿਗੁਰੂ ਜੀ ਕਾ ਖਾਲਸਾ।